ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਕਿੱਥੋਂ ਆਏ ਵੀਰ ਜੀ?
ਪਿੰਡ ਸ਼ਾਹਪੁਰਾ ਜੀ।
ਹਾਂਜੀ ਸੰਗਤ ਜੀ।
ਬਾਬਾ ਬੁੱਢਾ ਜੀ ਦਰਸ਼ਨ ਮੇਲੇ ਨੂੰ ਜਾ ਰਹੇ ਜੀ।
ਹਾਂਜੀ, ਆਪਾਂ ਨੂੰ ਪਿੰਡ ਬੱਗੇ ਵਾਲੇ ਕੁਝ ਕੁ ਟਰਾਲੀਆਂ ਨਜ਼ਰ ਆਈਆਂ, ਜੋ ਕਿ ਤੁਹਾਨੂੰ ਪਤਾ ਹੀ ਆ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਹਨਾ ਸਾਲਾਨਾ ਜੋੜ ਮੇਲੇ ਤੋਂ ਸੰਗਤ ਜਾ ਰਹੀ, ਤੇ ਆਪਾਂ ਨੂੰ ਵੀਰ ਹੋਣੀ ਮਿਲੇ, ਜੋ ਕਿ ਤੁਹਾਨੂੰ ਪਤਾ ਫਾਜ਼ਿਲਕਿਆਂ ਤੋਂ ਆਏ। ਫਾਜ਼ਿਲਕਿਆਂ ਤੋਂ ਵੀਰ ਜੀ?
ਹਾਂਜੀ ਹਾਂਜੀ, ਫਾਜ਼ਿਲਕਾ।
ਫਾਜ਼ਿਲਕਿਆਂ ਤੋਂ। ਤੇ ਦੱਸੋ ਵੀਰ ਜੀ, ਕਿੰਨੀਆਂ ਖੁਸ਼ੀਆਂ ਪ੍ਰਾਪਤ ਹੋਈਆਂ ਧੰਨ ਧੰਨ ਬਾਬਾ ਬੁੱਢਾ ਸਾਹਿਬ?
ਬਹੁਤ ਜ਼ਿਆਦਾ ਜੀ, ਮਹਾਰਾਜ ਦੀ ਕਿਰਪਾ ਹੀ ਹੋ ਗਏ 3-4 ਸਾਲ।
ਹਾਂਜੀ, ਆਏ ਸਾਲ ਹੀ ਮੇਰੇ ਹਿਸਾਬ ਨਾਲ ਵੀਰ ਹੋਣੀ ਆਉਂਦੇ, ਤੇ ਆਪਾਂ ਨੂੰ ਅੱਜ ਨਜ਼ਰ ਆਏ ਵੀਰ ਹੋਣੀ।
ਆਏ ਸਾਲ ਹੀ ਆ।
ਤੇ ਪਿਛਲੇ ਸਾਲ ਵੀ ਆਪਾਂ ਵੀਡੀਓ ਕੁਛ ਕੁ ਪਾਈਆਂ ਹੈਗੀਆਂ, ਜੋ ਕਿ ਯਾਤਰਾ ਦੇ ਸੰਗਤ ਜਾਂਦੀ ਪੈਦਲ ਯਾਤਰਾ ਤੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ। ਅਰਨੀ ਵਾਲੇ ਤੋਂ ਵੀ ਸੰਗਤ ਆਈ, ਪਿੱਛੇ ਜੇ ਆਪਾਂ ਵੀਡੀਓ ਬਣਾਈ ਆ, ਤੇ ਹੁਣ ਆ ਵੀਰ ਹੋਣੀ ਟੱਕਰੇ ਆਪਾਂ ਨੂੰ, ਤੇ ਆਪਾਂ ਵੀਰ ਹੋਣਾ ਦੀ ਵੀਡੀਓ ਬਣਾਈ, ਬਹੁਤ ਵਧੀਆ ਲੱਗਾ ਆਪਾਂ ਨੂੰ। ਬਹੁਤ ਟਾਈਮ ਤੋਂ ਵੀਰ ਹੋਣੀ ਕਹਿੰਦੇ ਅਸੀਂ ਪੈਦਲ ਯਾਤਰਾ ਕਰਦੇ ਹਾਂ, ਤੇ ਬਹੁਤ ਵਧੀਆ ਲੱਗਾ ਆਪਾਂ ਨੂੰ ਵੀ।
ਪਾਣੀ ਦੀ, ਫਰੂਟੀਆਂ ਦੀ ਸੇਵਾ ਚੱਲਦੀ ਆ।
ਹਾਂਜੀ,
3 ਸਾਲ ਤੋਂ ਸ਼ੁਰੂ ਕੀਤੀ ਹੈ ਜੀ। ਪਿੰਡ ਦੇ ਸਹਿਯੋਗ ਨਾਲ ਬਾਹਰ ਦੇ ਬੱਚੇ ਗਏ ਆ ਕੋਈ ਬਾਹਰ ਪਿਛਲੇ ਸਾਲ,
NRI ਸੰਗਤ ਦੇ ਸਹਿਯੋਗ ਨਾਲ।
ਸਾਰੇ ਪਿੰਡ ਦੇ ਸਹਿਯੋਗ ਨਾਲ ਸਾਂਝਾ ਜੀ।